ਉਹਨਾਂ ਨੇ ਵੱਡੇ ਵੱਡੇ ਮੁੱਲ ਦਿੱਤੇ ਆ। ਅਮਰ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਨਾਲ ਯੁਵਰਾਜ ਦੇ ਸਾਰੇ ਭਰਾ ਨੇ, ਉਹਨਾਂ ਵੱਲੋਂ ਕਹਿੰਦੇ ਰੌਚ ਭਿੰਡਰ ਦਾ ਸਨਮਾਨ ਉਹ ਕਹਿੰਦੇ ਗਿਆਰਾਂ ਹਜ਼ਾਰ ਦੇ ਨਾਲ ਕੀਤਾ ਜਾਵੇਗਾ। ਅਸੀਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਆਪਣੇ ਵੱਡੇ ਵੀਰ ਨੇ ਭਾਈ ਯੁਵਰਾਜ ਹੋਣੀ, ਮੁਬਾਰਕਬਾਦ ਹੈ ਕਹਿੰਦੇ ਰੌਚ ਭਿੰਡਰ ਨੂੰ ਅੱਜ ਗਿਆਰਾਂ ਹਜ਼ਾਰ ਦੇ ਨਾਲ ਸਨਮਾਨ। ਆਓ ਖੁਸ਼ੀ ਵਾਪਸ ਤੇ ਬੋਲ ਵੀਰ ਦੇ।
ਲਓ ਅਗਲੀ ਰੇਡ ਪਿਸਟਲ ਭਿੰਡਰਾਂ ਵਾਲਾ ਮਨਦੀਪ ਕੈਨੇਡਾ, ਯਾਦ ਕੈਨੇਡਾ, ਅੰਬੂ ਕੈਨੇਡਾ, ਸੰਦੀਪ ਯੂਕੇ ਤੇ ਗੁਰਜੰਟ ਕੈਨੇਡਾ, ਤੇਜੀ ਪੁਰਤਗਾਲ, ਇਹਨਾਂ ਭਰਾਵਾਂ ਦਾ ਵੀ ਵੱਡਾ ਯੋਗਦਾਨ। ਔਰ ਸਾਹਮਣੇ ਕਬੱਡੀ ਪਿਸਟਲ ਭਿੰਡਰਾਂ ਵਾਲੇ ਦੀ ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ। ਸ਼ਾਕਾ ਸਾਬਾ, ਆਓ ਵੇਖਦੇ ਵੀ ਸ਼ਾਕੇ ਦੀ ਕੋਸ਼ਿਸ਼ ਤੇ ਨੰਬਰ ਧਾਵੀ ਦਾ। ਬਿੱਲੇ ਸਰਪੰਚ ਦੀ ਰੇਡ ਆ ਵੀ ਕਿਹਾ ਹੈ।
ਆਓ ਬਿੱਲਾ ਸਰਪੰਚ ਕਹਿੰਦੇ ਕਬੱਡੀ ਪਾ ਰਿਹਾ। ਇਹ ਪਰ ਕਹਿੰਦੇ ਵੀ ਯੁਵਰਾਜ ਚੇਅਰਮੈਨ ਜੀ ਸਾਡੇ ਤੇ ਸੁੱਖ ਸ਼ਾਹ ਖਿਲਚੀਆ, ਉਹਨਾਂ ਵੱਲੋਂ ਕਹਿੰਦੇ ਰੌਚ ਭਿੰਡਰ ਦਾ ਸਨਮਾਨ ਉਹ ਗਿਆਰਾਂ ਹਜ਼ਾਰ ਦੇ ਨਾਲ ਕੀਤਾ ਜਾ ਰਿਹਾ। ਬਹੁਤ ਵੱਡਾ ਧੰਨਵਾਦ ਹੈ ਯੁਵਰਾਜ ਚੇਅਰਮੈਨ ਜੀ ਤੇ ਨਾਲ ਕਹਿੰਦੇ ਸੁੱਖ ਸ਼ਾਹ ਖਿਲਚੀਆ ਤੋਂ ਸਤਿਕਾਰਯੋਗ ਨੇ, ਰੌਚ ਭਿੰਡਰ ਨੂੰ ਮੁਬਾਰਕਾਂ ਨੇ। ਆਓ ਬਿੱਲਾ ਸਰਪੰਚ।
ਬਿੱਲਾ ਸਰਪੰਚ ਅੱਜ ਦੇ ਮੇਲੇ ਲਈ ਵੱਡਾ ਯੋਗਦਾਨ ਹੈ। ਮੇਜਰ ਲੀਗ ਕਬੱਡੀ ਫੈਡਰੇਸ਼ਨ ਲਈ ਬਿੱਲੇ ਜੌਹਲ ਦਾ ਵੱਡਾ ਯੋਗਦਾਨ ਹੈ। ਸਾਹਮਣੇ ਕਬੱਡੀ ਨੌਜਵਾਨ ਗੱਭਰੂ ਦੇ ਇਸ ਲਈ ਸੁਖਵੀਰ ਨੇ ਪਾ ਦਿੱਤੀ ਹੈ ਮੇਰੇ ਵੀਰੋ। ਧਾਵੀ ਦਾ ਬੁੱਲ ਹੈ, ਧਾਵਾ ਹੈ, ਹੁਣ ਕੌਣ ਠੱਲੇਗਾ? ਸਾਹਮਣੇ ਵੇਖਦਾ ਵੀ ਨੌਜਵਾਨ ਗੱਭਰੂ ਇਸ ਵੇਲੇ ਸਿਰਾ ਕਰਾਈ ਜਾਂਦਾ ਕਹਿੰਦੇ ਸ਼ਾਕਾ ਤੇ ਸੁਖਵੀਰ ਦੇ ਦਰਮਿਆਨ ਮੁਕਾਬਲਾ ਹੈ। ਇਸ ਲਈ ਨੰਬਰ ਕਹਿੰਦੇ ਜਾਫੀਆਂ ਦੇ ਹਿੱਸੇ ਜਾ ਜੜਿਆ। ਤੇਜੀ ਕੈਂਡ ਵਾਲੇ ਦੀ ਅਗਲੀ ਕਬੱਡੀ ਪੈ ਰਹੀ ਹੈ।
ਉਧਰ ਮਨਵੀਰ ਸਰਪੰਚ ਤੇ ਸੁਖਮਨ ਖਾਲਸਾ, ਧੰਨਵਾਦ ਆ ਸੁਖਮਨ ਖਾਲਸਾ ਤੇ ਮਨਵੀਰ ਸਰਪੰਚ। ਲਓ ਤੇਜੀ ਕਹਿੰਦੇ ਕੈਦ ਪਿੰਡ ਵਾਲਾ ਕਬੱਡੀ ਪਾ ਰਿਹਾ। ਅਗਲੇ ਮੈਚਾਂ ਦੇ ਲਈ ਰਾਜਾ ਸਾਹਿਬ ਕਬੱਡੀ ਕਲੱਬ ਦੁਆਬਾ ਤੇ ਮਾਝੇ ਦੀਆਂ ਟੀਮਾਂ ਨੂੰ ਬੇਨਤੀ ਹੈ ਵੀ ਟੀਮਾਂ ਜਲਦੀ ਤੋਂ ਜਲਦੀ ਲੜਕੀਆਂ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ, ਅਗਲਾ ਮੈਚ ਖੇਡਿਆ ਜਾਵੇਗਾ। ਲਓ ਸਾਹਮਣੇ ਸ਼ੰਟੀ ਦੀ ਕਬੱਡੀ ਤੇ ਬੋਲ ਅਮਰਵੀਰ ਦੇ।
ਘਰਾਚੋਂ ਵਾਲਾ ਸ਼ੰਟੀ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਰੋਜ਼ ਭਿੰਡਰ ਮੇਰਾ ਵੀਰ ਜ਼ਰੂਰ ਮੇਰੇ ਨਾਲ ਸੰਪਰਕ ਕਰੇਗਾ। ਸਾਹਮਣੇ ਸ਼ੰਟੀ ਨੇ ਤਗੜਾ ਨੰਬਰ ਜੋੜ ਦਿੱਤਾ। ਓਏ ਆ ਗਿਆ ਦਬੋਤੀ ਵਾਲਾ।
ਆਓ ਕਬੱਡੀ ਵਾਲਾ ਕਹਿੰਦੇ ਫੇਰ ਫੇਰ ਕੇ ਪਾਉਣਾ ਮੇਰੇ ਮਿੱਤਰੋ। ਅੱਜ ਕਹਿੰਦੇ ਕਈ ਕੁਝ ਦੇਖਣ ਨੂੰ ਮਿਲਿਆ, ਅੱਜ ਬਹੁਤ ਵੱਡੇ ਵੱਡੇ ਜਿਹੜੇ ਉਲਟ ਫੇਰ ਹੋਏ ਨੇ। ਆਓ ਸਾਹਮਣੇ ਕਹਿੰਦੇ ਦੀਪ ਵਾਪਸ ਐ ਕਹਿੰਦੇ ਨੌਜਵਾਨ ਗੁਰਪ੍ਰੀਤ ਹੈ, ਵਰੇ ਸਾਹਿਬ ਦੀ ਕਹਿੰਦੇ ਧਰਤੀ ਹੈ, ਦੋਵੇਂ ਪਾਤਸ਼ਾਹ ਦੀ ਕਹਿੰਦੇ ਪਾਵਨ ਤੇ ਪਵਿੱਤਰ ਧਰਤੀ ਹੈ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਚਾਰ ਚਾਰੇ ਕਹਿੰਦੇ ਤਿਆਰ ਨੇ, ਆਓ ਪੱਟਾਂ ਦੇ ਥਾਪੀਆਂ ਮਾਰਦੇ।
ਨੰਬਰ ਇਸ ਵੇਲੇ ਕਹਿੰਦੇ ਗੁਰਪ੍ਰੀਤ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਬਾਲਾ ਨੌਜਵਾਨ ਘਲੋਟੀ ਵਾਲਾ ਹੈ।
ਉਧਰ ਪ੍ਰਬੰਧਕ ਵੀਰ ਯੁਵਰਾਜ ਚੇਅਰਮੈਨ ਜੀ ਨੂੰ ਚੇਤੇ ਕਰਦੇ ਆ ਵੀ ਯੁਵਰਾਜ ਚੇਅਰਮੈਨ ਜੀ ਕਿਰਪਾ ਕਰਕੇ ਆ ਜਾਣਗੇ। ਯੁਵਰਾਜ ਚੇਅਰਮੈਨ ਜੀ ਵੱਡੇ ਵੀਰ ਨੇ, ਕਿਉਂਕਿ ਪ੍ਰਬੰਧਕਾਂ ਦੇ ਨਾਲ ਪਿਆਰ ਹੈ, ਇਹ ਵੀ ਕਬੱਡੀ ਦੇ ਨਾਲ ਜੁੜੀ ਹੋਈ ਵੱਡੀ ਸ਼ਖਸੀਅਤ ਹੈ ਆਊ ਬਣਾ ਲਈ ਫੋਟੋ।
ਲਾਈਵ ਚੱਲਦਾ, ਲਾਈਵ
ਧੰਨਵਾਦ ਆ ਕਹਿੰਦੇ ਯੁਵਰਾਜ ਜੀ ਦਾ। ਬਰਾਬਰ ਕਹਿੰਦੇ ਪਾਲਾ ਆਓ ਭਲੋਕੀ ਪਿੰਡ ਵਾਲਾ ਇੱਕ ਤਕੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਉਹ ਵੱਡੇ ਬਾਈ ਪ੍ਰਿੰਟਰ।
ਬੱਬਰ ਮੱਤੇ ਵਾਲੇ ਦਾ ਧੰਨਵਾਦ ਹੈ, ਕਹਿੰਦਾ ਚੜ੍ਹਦੀ ਕਲਾ ਲਈ ਮਾਨ ਸਨਮਾਨ ਨੇ। ਔਰ ਸਾਹਮਣੇ ਪੈ ਗਈ ਕਬੱਡੀ ਨੌਜਵਾਨ ਖਿਡਾਰੀ ਦੀ। ਕੌਣ ਨੌਜਵਾਨ ਗੱਭਰੂ? ਮਿਸਟਰ ਭਿੰਡਰਾਂ ਵਾਲਾ ਹੈ। ਆ ਰੇਸ਼ੋ ਜੀ ਰੱਖ ਲਿਓ ਮਾਇਆ ਇਹ ਵੀਰਾਂ ਵੱਲੋਂ ਚੜ੍ਹਦੀ ਕਲਾ ਲਈ ਅਰਦਾਸ ਤੁਹਾਡੇ ਲਈ ਹੈ। ਸਾਹਮਣੇ ਕਬੱਡੀ ਨੌਜਵਾਨ ਗੱਭਰੂ ਦੀ ਪੈ ਗਈ ਹੈ। ਇਸ ਲਈ ਕਹਿੰਦੇ ਨੌਜਵਾਨ ਖਿਡਾਰੀ ਕਬੱਡੀ ਪਾਉਣ ਦੇ ਲਈ ਖੁਸ਼ੀ ਕੜਿਆਣੇ ਵਾਲਾ, ਦੁੱਗਾਂ ਵਾਲੇ ਦਾ ਵੱਡਾ ਨਾਮ ਹੈ ਖੇਡ ਕਬੱਡੀ ਦੇ ਵਿੱਚ। ਆਓ ਚਾਰ ਜਾਫੀਆਂ ਵਿੱਚੋਂ ਹਲਕਾ ਟੱਚ ਘੋੜੀਏ ਨੂੰ ਕਰਕੇ ਖੁਸ਼ੀ ਤਗੜਾ ਨੰਬਰ ਜੁੜ ਗਿਆ। ਅਗਲੀ ਕਬੱਡੀ ਸ਼ੰਟੀ ਘਰਾਚੋਂ ਵਾਲੇ ਦੀ ਪੈ ਗਈ ਹੈ।
ਆਓ ਸਾਹਮਣੇ ਕਹਿੰਦੇ ਸ਼ੰਟੀ ਘਰਾਚੋਂ ਪਿੰਡ ਵਾਲਾ ਕਬੱਡੀ ਪਾ ਰਿਹਾ। ਇਧਰ ਕਹਿੰਦੇ ਯੁਵਰਾਜ ਚੇਅਰਮੈਨ ਜੀ ਦਾ ਜਿਹੜਾ ਉਹ ਸਨਮਾਨ ਕੀਤਾ ਗਿਆ ਹੈ ਪ੍ਰਬੰਧਕ ਵੱਲੋਂ, ਸਾਰੇ ਨਗਰ ਵੱਲੋਂ, ਇਲਾਕੇ ਵੱਲੋਂ। ਬਰਾਬਰ ਕਹਿੰਦੇ ਚਰਚੇ ਆਮ ਨੇ। ਨੰਬਰ ਕਹਿੰਦੇ ਜਾਫੀਆਂ ਦੇ ਹਿੱਸੇ ਜੁੜਦਾ ਹੋਇਆ। ਆਓ ਕਹਿੰਦੇ ਪੋਲੇ ਪੋਲੇ ਕੱਦ ਚੁੱਕੇ ਨੇ, ਵਿਰੋਧੀਆਂ ਦੇ ਪਿੰਡ ਦੇ ਵਿੱਚ ਵੱਧ ਚੁੱਕੇ ਨੇ। ਪੱਟਾਂ ਦੇ ਕਹਿੰਦੇ ਥਾਪੀਆਂ ਵੱਜਦੀਆਂ। ਇੱਕ ਪਾਸੇ ਬੱਲੇ ਵਾਲੀਆ ਖਾਨ, ਨਾਲ ਕਹਿੰਦੇ ਨੌਜਵਾਨ ਪ੍ਰਦੀਪ ਹੈ।
ਘਾਲਾ ਆ ਗਿਆ ਘਾਲਾ, ਵਾਹ ਓਏ ਘਾਲਿਆ ਦੇ ਉੜੀਸਾ ਤੇਰੀ ਹੈ। ਤਕੜਾ ਨੰਬਰ ਜੋੜ ਦਿੱਤਾ ਗੱਭਰੂ ਨੇ। ਬਰੇ ਸਾਹਿਬ ਵਾਲੇ ਦੀ ਰੇਡ ਵੀ ਚੈੱਕ ਕਰਦੀ ਗੱਲ ਯਾਰਾ।
ਆਓ ਸਾਹਮਣੇ ਕਹਿੰਦੇ ਗੁਰਪ੍ਰੀਤ ਕਬੱਡੀ ਕਬੱਡੀ ਪਾ ਰਿਹਾ। ਵਰੇ ਸਾਹਿਬ ਦੀ ਉਹ ਕਹਿੰਦੇ ਧਰਤੀ ਆ, ਭੀਖੀ ਮਾਨਸਾ, ਬੁਢਲਾਡਾ, ਬੋਹਾ, ਇਹ ਸਾਰੇ ਮਸ਼ਹੂਰ ਨੇ। ਉਹਨਾਂ ਪਿੰਡਾਂ ਦੇ ਵਿੱਚੋਂ ਕਹਿੰਦੇ ਮੁੰਡੇ ਉੱਠ ਕੇ ਅੱਗੇ ਆਏ ਆ। ਆਹ ਜਾਫੀ ਕਹਿੰਦੇ ਅੱਜ ਦੇ ਟਾਈਮ ਦਾ ਉਹ ਚੋਟੀ ਦਾ ਮੇਰੇ ਮਿੱਤਰੋ। ਪਰ ਨੰਬਰ ਕਹਿੰਦੇ ਇਸ ਵੇਲੇ ਰੇਡਰ ਦੇ ਹਿੱਸੇ ਜੁੜਦਾ ਹੋਇਆ। ਲਓ ਗੁਰਪ੍ਰੀਤ ਨੇ ਕਹਿੰਦੇ ਕਮਾਲ ਕਰ ਦਿੱਤੀ ਹੈ। ਅਗਲੀ ਰੇਡ ਇਹ ਫਤਿਹ ਬਾਈ
ਲੋਕੀ ਆ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਆਇਆ ਹੋਇਆ। ਇਹ ਸੈਮੀਫਾਈਨਲ ਮੈਚ ਇਸ ਵੇਲੇ ਚੱਲ ਰਿਹਾ ਹੈ। ਤੋਂ ਬਾਅਦ ਜੋ ਕਹਿੰਦੇ ਲੜਕੀਆਂ ਦੀ ਲੀਗ ਚੱਲ ਰਹੀ ਹੈ। ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਕਾਰਜਕਾਰੀ ਪ੍ਰਧਾਨ ਭੈਣ ਰੁਪਿੰਦਰ ਕੌਰ ਉਹਨਾਂ ਨੇ ਜਦੋਂ ਤੋਂ ਇਸ ਫੈਡਰੇਸ਼ਨ ਦੀ ਅਗਵਾਈ ਜਿਹੜੀ ਸਾਂਭੀ ਹੈ, ਉਦੋਂ ਤੋਂ ਲੜਕੀਆਂ ਦੀ ਕਬੱਡੀ ਨੂੰ ਵੀ ਮੇਰੇ ਵੀਰੋ ਵੱਡੇ ਪੱਧਰ ਤੇ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਵਿੱਚ ਪ੍ਰਮੋਟ ਕੀਤਾ ਜਾ ਰਿਹਾ ਹੈ। ਅੱਜ ਇਹ ਲੜਕੀਆਂ ਵੱਡੇ ਪਲੇਟਫਾਰਮ ਤੇ ਖੇਡ ਰਹੀਆਂ ਨੇ। ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਭੈਣ ਰੁਪਿੰਦਰ ਕੌਰ ਉਹਨਾਂ ਨੇ ਵੱਡਾ ਮੌਕਾ ਦਿੱਤਾ ਹੈ। ਸਾਹਮਣੇ ਪਿਸਟਲ ਤੇ ਕਹਿੰਦੇ ਇਸ ਵੇਲੇ ਕੁਲਦੀਪ ਦੇ ਦਰਮਿਆਨ ਪਈ ਹੋਈ ਟੱਕਰ। ਆਹ ਭਿੰਡਰਾਂ ਵਾਲਾ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੋਇਆ ਹੈ। ਘਾਲੇ ਦੀ ਅਗਲੀ ਕਬੱਡੀ ਪੈ ਰਹੀ ਹੈ।
ਆਓ ਸਾਹਮਣੇ ਕਹਿੰਦੇ ਘਾਲਾ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਵਧਿਆ ਹੋਇਆ। ਚਾਰੇ ਕਹਿੰਦੇ ਪੱਟਾਂ ਦੇ ਥਾਪੀਆਂ ਮਾਰਦੇ ਨੇ। ਇਹ ਦੂਜਾ ਸੈਮੀ ਹੈ ਮੇਰੇ ਮਿੱਤਰੋ। ਇਹ ਤੋਂ ਬਾਅਦ ਕਹਿੰਦੇ ਲੜਕੀਆਂ ਦਾ ਮੈਚ ਹੋਣਾ, ਉਸ ਤੋਂ ਬਾਅਦ ਇੱਕ ਪਾਸਾ ਹੋਵੇਗਾ। ਉਹ ਭਿੰਡਰ ਪਿੰਡ ਦੇ ਕੱਪ ਦਾ ਕਹਿੰਦੇ ਇੱਕ ਪਾਸਾ ਹੋਵੇਗਾ। ਆਹ ਕਹਿੰਦੇ ਘਾਲੇ ਦੀ ਚੋਟੀ ਦਾ ਜੱਫਾ ਇਹ ਖਾਨ ਬੰਦੇ ਦੀ ਧਰਤੀ ਦਾ, ਜਿਹਨੇ ਬੱਲੇ ਬੱਲੇ ਕਰਵਾਤੀ। ਅੱਜ ਮੇਲਾ ਕਹਿੰਦੇ ਭਿੰਡਰ ਪਿੰਡ ਦੇ ਵਿੱਚ ਚੱਲਦਾ। ਨੰਬਰ ਜਾਫੀਆਂ ਦਾ।
ਨੰਬਰ ਇਸ ਵੇਲੇ ਜਾਫੀਆਂ ਦਾ। ਮੈਚ ਸਮਾਪਤ ਹੈ।
ਉਧਰ ਸਾਡੇ ਕਪਲ ਜੀ।
ਤੀਹ ਦੇ ਤੀਹ ਨੰਬਰ ਰਹੇ ਨੇ ਮਾਲਵੇ ਦੀ ਟੀਮ ਦੇ ਤੇ ਗੁਰਦਾਸਪੁਰ ਦੇ ਨੰਬਰ ਨੇ ਸਾਢੇ ਬਿਆਲੀ। ਗੁਰਦਾਸਪੁਰ ਦੀ ਟੀਮ ਜਿਹੜੀ ਉਹ ਫਾਈਨਲ ਦੇ ਵਿੱਚ ਪੁੱਜ ਗਈ ਹੈ। ਹੈਪੀ ਪਾਰਟੀ ਤੇਰਾ ਦੇਣ ਨੂੰ ਜੀ ਨਹੀਂ ਕਰਦਾ ਅੱਜ ਮੈਨੂੰ ਲੱਗਦਾ ਹੈ। ਹੈਪੀ ਉਹਨਾਂ ਨੂੰ ਮੁਬਾਰਕਬਾਦ ਹੈ ਬਿੱਲੀ ਉਹਨਾਂ ਨੂੰ, ਕਿਉਂਕਿ ਘਰ ਦਾ ਮੇਲਾ ਹੋਵੇ ਤੇ ਟੀਮ ਫਾਈਨਲ ਦੇ ਵਿੱਚ ਪੁੱਜ ਜਾਵੇ।
ਲਾਡੀ ਵੜੈਚ, ਹਰਮਨ ਭਲਵਾਨ ਵਡਾਲਾ, ਬਹੁਤ ਵੱਡਾ ਧੰਨਵਾਦ ਆ ਸਾਡੇ ਵੀਰ ਕਹਿੰਦੇ, ਬਹੁਤ ਵੱਡਾ ਯੋਗਦਾਨ ਆ ਸਾਡੇ ਵੀਰਾਂ ਦਾ। ਲਾਡੀ ਵੜੈਚ, ਹਰਮਨ ਭਲਵਾਨ ਵਡਾਲਾ, ਬਹੁਤ ਵੱਡਾ ਧੰਨਵਾਦ ਆ ਸਾਡੇ ਵੱਡੇ ਭਾਈਆਂ ਦਾ। ਮੈਂ ਰੋਜ ਨੂੰ ਬੇਨਤੀ ਕਰਦਾ, ਰੋਜ ਅਗਲੇ ਬੱਚਿਆਂ ਦੀ ਕਿਹਦੀ ਜ਼ਿੰਮੇਵਾਰੀ? ਰੋਜ ਨੂੰ ਬੇਨਤੀ ਹੈ, ਰੋਜ। ਜੱਸੀ ਕੋਕਰ ਕੈਨੇਡਾ, ਸੁੱਖੀ ਸੀਰ ਵਾਲੀ।
ਬਹੁਤ ਹੀ ਸ਼ਾਨਦਾਰ ਮੁਕਾਬਲੇ ਖੇਡੇ ਜਾ ਰਹੇ ਹਨ ਮੈਦਾਨ ਵਿੱਚ। ਇੱਕ ਪਾਸੇ ਹੁਣ ਕਹਿੰਦੇ ਲੜਕੀਆਂ ਦਾ ਸ਼ੋਅ ਮੈਚ ਹੋਣਾ, ਇੱਕ ਪਾਸੇ ਰਾਜਾ ਸਾਹਿਬ ਜਲੰਧਰ ਦੀ ਟੀਮ ਹੈ।
ਬੱਬਰ ਵੀਰ ਜੀ ਆਏ ਨੇ ਬੱਤੇਵਾਲ ਤੋਂ, ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਬੱਬਰ ਜੀ ਸਾਡੇ ਬੱਤੇਵਾਲ ਤੋਂ ਵੀਰ ਨੇ।
ਇਧਰਲੇ ਪਾਸੇ ਮਾਨ ਸਨਮਾਨ ਕੀਤੇ ਜਾ ਰਹੇ ਆ ਬਾਬਾ ਭਾਗ ਸਿੰਘ ਜੀ, ਉਹਨਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਸਾਡੇ ਦਿਨੇਸ਼ ਕੰਗ ਸਾਹਿਬ ਜੀ, ਉਹਨਾਂ ਵੱਲੋਂ ਵੱਡੇ ਮਾਨ ਸਨਮਾਨ ਕੀਤੇ ਜਾ ਰਹੇ ਆ। ਬਾਬਾ ਭਾਗ ਸਿੰਘ ਜੀ ਦਾ ਸੁੰਦਰ ਮੋਮੈਂਟੋ ਦੇ ਨਾਲ ਜਿਹੜਾ ਉਹ ਵੱਡਾ ਮਾਣ ਕੀਤਾ ਜਾ ਰਿਹਾ ਹੈ। ਬਾਰ ਬਾਰ ਧੰਨਵਾਦ ਹੈ। ਬਾਬਾ ਜੁਝਾਰ ਸਿੰਘ ਜੀ, ਉਹਨਾਂ ਦਾ ਵੀ ਵੱਡੇ ਪੱਧਰ ਤੇ ਮਾਣ ਸਨਮਾਨ ਕੀਤਾ ਜਾ ਰਿਹਾ ਸੁੰਦਰ ਮੋਮੈਂਟੋ ਦੇ ਨਾਲ, ਔਰ ਬਾਬਾ ਜੁਝਾਰ ਸਿੰਘ ਜੀ, ਉਹਨਾਂ ਦਾ ਮਾਣ ਕੀਤਾ ਜਾ ਰਿਹਾ ਹੈ। ਬਾਬਾ ਦੀਪ ਸਿੰਘ ਜੀ, ਉਹਨਾਂ ਦਾ ਵੀ ਕਹਿੰਦੇ ਵੱਡੇ ਪੱਧਰ ਤੇ ਸ਼ਾਨਦਾਰ ਗੁਰੂ ਘਰ ਦੀ ਫੋਟੋ ਦੇ ਕੇ ਜਿਹੜਾ ਹੈ।